ਮੇਲੀ ਗੇਟ ਜਿਹੜੀ ਗਊਸ਼ਾਲਾ ਹੈ, ਸ਼ਿਵ ਜੀ ਦੀ ਮੂਰਤੀ ਦੇ ਪਿੱਛੇ ਬੜੀ ਮੰਦਭਾਗੀ ਘਟਨਾ ਘਟੀ ਹੈ ਜੀ। ਕੋਈ ਉਹਨਾਂ ਨੂੰ ਚਾਰੇ ਦੇ ਵਿੱਚ ਕੋਈ ਚੀਜ਼ ਮਿਲਾ ਕੇ ਦੇ ਗਿਆ ਔਰ ਉਹ ਚੀਜ਼ ਮਿਲਾਉਣ ਦੇਣ ਦੇ ਨਾਲ ਇਸ ਵੇਲੇ ਅੱਠ ਗਾਈਆਂ ਜਿਹੜੀਆਂ ਮਰ ਗਈਆਂ। ਉਧਰੋਂ ਇਲੈਕਸ਼ਨ ਡਿਕਲੇਅਰ ਹੋਇਆ ਕਮੇਟੀ ਦੇ ਔਰ ਕੋਈ ਨਾ ਕੋਈ ਇਹ ਜਿਹਾ ਦੇਖ ਲਓ ਕਿੱਦਾਂ ਦਾ ਪੰਗਾ ਪੈ ਗਿਆ। ਸੋ ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਅੱਠ ਡਾਕਟਰ ਉੱਥੇ ਜ- ਜਿਹੜੀਆਂ ਗਾਈਆਂ ਮਰੀਆਂ, ਡਾਕਟਰ ਉਹਨਾਂ ਦੀ ਦੇਖ- ਬਾਕੀ ਗਾਈਆਂ ਨੂੰ ਬਚਾਉਣ ਦੀ ਜਿਹੜੀ ਹੈਗੀ ਉਹ ਦੇਖ ਰਹੇ ਆ, ਦਵਾਈਆਂ ਦੇ ਰਹੇ ਆ ਔਰ ਆਪਣੀ ਪੂਰੀ ਐਫਰਟ ਲਗਾ ਰਹੇ ਆ। ਸੋ ਮਾਹੌਲ ਗੰਦਾ ਹੋ ਰਿਹਾ ਆ, ਇਲੈਕਸ਼ਨ ਡਿਕਲੇਅਰ ਹੋ ਗਏ ਆ। ਪ੍ਰਸ਼ਾਸਨ ਅੱਗੇ ਬੇਨਤੀ ਆ ਕਿ ਇਦਾਂ ਦੇ ਮਾਹੌਲ ਨੂੰ ਜਿਹੜਾ ਕ- ਕ- ਕਾਬੂ ਕਰਨ ਔਰ ਇਹਦੀ ਇਨਕੁਆਇਰੀ ਕਰਕੇ ਜਿਹੜਾ ਵੀ ਜਿਹੜਾ ਬ- ਵਿਅਕਤੀ ਇਹ ਦੋਸ਼ੀ ਹੈਗਾ, ਉਹਨੂੰ ਜ- ਜਲਦੀ ਤੋਂ ਜਲਦੀ ਨੱਥ ਪਾਈ।
ਕੋਈ ਕੋਈ ਜਾਣਕਾਰੀ ਮਿਲੀ ਕਿ ਕੀ ਮਿਲਾਵਟ ਕੀ?
ਕੁਛ ਨਹੀਂ, ਜਿਹੜਾ ਚਾਰਾ ਉਹਦੇ ਵਿੱਚ ਹੀ ਕੋਈ ਮਿਲਾ ਕੇ ਦੇ ਕੇ ਗਏ ਆ ਜੀ।
ਬਾਕੀ ਕੁਝ ਤੜਫਦੀਆਂ ਪਈਆਂ ਤੇ ਡਾਕਟਰ ਉਹਨਾਂ ਦਾ ਇਲਾਜ ਕਰ ਰਹੇ ਆ।
ਫਿਲਹਾਲ ਅੱਠ ਗਈਆਂ ਜਿਹੜੀਆਂ ਮੌਕੇ ਤੇ ਮਰੀਆਂ ਪਈਆਂ।
ਨਹਿਰਾ ਸਾਹਿਬ, ਕਿੰਨੀਆਂ ਟੋਟਲ ਗਈਆਂ, ਕੋ ਪਤਾ ਲੱਗਾ?
ਅੱਠ ਮਰੀਆਂ ਜੀ।
ਨਹੀਂ, ਟੋਟਲ ਕਿੰਨੀਆਂ, ਕਿੰਨੇ ਕਿੰਨੇ ਨੂੰ ਦੇ ਕੇ?
ਟੋਟਲ ਗਾਈਆਂ ਕਿੰਨੀਆਂ ਆ?
ਟੋਟਲ ਇੱਥੇ ਗਊਸ਼ਾਲਾ ਦੇ ਵਿੱਚ ਇਦਾਂ ਨਹੀਂ ਮੈਨੂੰ ਪਤਾ ਹੀ ਕਿੰਨੀਆਂ ਗਾਈਆਂ, ਲੇਕਿਨ ਇੱਥੇ ਜਿਹੜਾ ਕਾਫੀ ਦੇਰ ਤੋਂ ਗਊਸ਼ਾਲਾ ਚੱਲ ਰਹੀ ਹੈ ਔਰ ਰੋਜ਼ ਇੱਥੇ ਸੇਵਾ ਹੋ ਰਹੀ ਆ, ਐਸੀ ਗੱਲ ਨਹੀਂ ਹੈ।
ਅੰਦਰ ਸੀਸੀਟੀਵੀ ਕੈਮਰੇ ਵਗੈਰਾ
ਸੀਸੀਟੀਵੀ ਲੱਗੇ ਆ ਜੀ?
ਲੱਗੇ ਆ ਜੀ, ਕੈਮਰੇ ਵੀ ਲੱਗੇ ਆ। ਹੁਣ ਆਏ ਆ ਪੁਲਿਸ ਮੁਲਾਜ਼ਮ ਆਏ ਹੋਏ ਆ, ਸੀਆਈਡੀ ਵਾਲੇ ਆਏ ਹੋਏ ਆ, ਦੇਖੋ ਕੀ ਆਪਣੀ ਆਪਣੀ ਡਿਊਟੀ ਕਰ ਰਹੇ ਆ ਸਾਰੇ।
ਕੀ ਮ- ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਸਾਰੇ ਸ਼ਹਿਰ ਵਾਸੀਆਂ ਨੂੰ?
ਮੈਸੇਜ ਇਹ ਆ ਕਿ ਦੇਖੋ ਜੀ, ਕਮੇਟੀ ਕਰਦੇ ਅੱਜ ਹੀ ਡਿਕਲੇਅਰ ਹੋਏ ਆ ਇਲੈਕਸ਼ਨ ਔਰ ਮਾਹੌਲ ਖਰਾਬ ਕਰਨ ਦੇ ਵਿੱਚ ਸਾਰੇ ਲੱਗੇ ਹੋਏ ਆ। ਇਹ ਆਪਾਂ ਨੂੰ ਚਾਹੀਦਾ ਵੀ ਇਹਦੇ ਵਿੱਚ ਜਿਹੜਾ ਪ੍ਰਸ਼ਾਸਨ ਆ ਉਹ ਧਿਆਨ ਦੇਵੇ ਔਰ ਅਹ, ਪ੍ਰਸ਼ਾ ਜਿਹੜੇ ਆਪਣੇ ਇਲੈਕਸ਼ਨ ਉਹ ਵੀ ਠੀਕ ਢੰਗ ਦੇ ਨਾਲ ਹੋਣ ਔਰ ਇਹ ਜਿਹੜੀਆਂ ਗਊ ਹੱਤਿਆ ਬੇਜ਼ੁਬਾਨ ਜਾਨਵਰਾਂ ਦੀਆਂ ਹੋਈਆਂ, ਇਹਦੇ ਲਈ ਮੈਂ ਬਹੁਤ ਅਫਸੋਸ ਪ੍ਰਗਟ ਕਰਦਾ ਔਰ ਵਿਸ਼ਵ ਹਿੰਦੂ ਸੰਘ ਦਾ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਮੈਂ ਇਹ ਦੁਬਾਰਾ ਫਿਰ ਇਹ ਗੱਲ ਕਰਦਾ ਕਿ ਕਾਰਵਾਈ ਇੱਥੇ ਕੀਤੀ ਜਾਵੇ ਔਰ ਜਲਦ ਤੋਂ ਜਲਦ ਜਿਹੜੇ ਦੋਸ਼ੀਆਂ ਨੂੰ ਫੜਿਆ ਜਾਵੇ।
ਅਹ ਬੜਾ ਮੈਂ ਸਮਝਦਾ ਕਿ ਇਸ ਤੋਂ ਦਰਦਨਾਕ ਹਾਦਸਾ ਕੋਈ ਹੋ ਨਹੀਂ ਸਕਦਾ। ਮੁਹੱਲਾ ਮੇਲੀ ਗੇਟ ਲਾਗੇ ਗਊਸ਼ਾਲਾ ਦੇ ਵਿੱਚ ਅੱਜ ਕਰੀਬ ਅ, ਦਸ ਦੇ ਕਰੀਬ ਜਿਹੜੀਆਂ ਗਊਆਂ, ਉਹ ਮੈਨੂੰ ਇਹ ਲੱਗਦਾ ਹੈ ਕਿ ਅ, ਜ਼ਹਿਰ ਕਰਕੇ, ਜ਼ਹਿਰ ਖਾਣ ਕਰਕੇ ਜਿਹੜੀਆਂ ਉਹ- ਉਹਨਾਂ ਦੀ ਮੌਤ ਹੋ ਚੁੱਕੀ ਹੈ ਔਰ ਹੋਰ ਵੀ ਕੁਝ ਗਾਈਆਂ ਇਸ ਤੋਂ ਪੀੜਤ ਨਜ਼ਰ ਆ ਰਹੀਆਂ। ਸੋ ਬੜੇ ਦੁਖਦਾਈ ਖਬਰ ਹੈ ਔਰ ਵੈਟਰਨਰੀ ਟੀਮ ਜਿਹੜੀ ਹੈ ਜ਼ਿਲ੍ਹੇ ਦੀ, ਆਲਰੇਡੀ ਵੈਟਰਨਰੀ ਡਾਕਟਰ ਜਿਹੜੇ ਆ ਜਾਂ ਫਾਰਮਾਸਿਸਟ ਨੇ, ਉਹ ਸਾਰੇ ਉਹਨਾਂ ਦੇ ਇਲਾਜ ਲਈ ਲੱਗੇ ਹੋਏ ਨੇ ਤੇ ਕਾਫੀ ਅ, ਲਗਭਗ ਚਾਰ ਤੋਂ ਪੰਜ ਗਾਵਾਂ ਜਿਹੜੀਆਂ ਉਹ ਵਿੱਚੋਂ ਬਚਾ ਵੀ ਲਈਆਂ ਗਈਆਂ, ਪਰ ਹੋਰ ਗਾਵਾਂ ਵੀ ਲਗਾਤਾਰ ਜਿਹੜੀਆਂ ਉਹ ਬਿਮਾਰ ਹੋ ਕੇ, ਅ, ਜ਼ਹਿਰ ਦੇ ਨਾਲ ਪੀੜਤ ਹੋ ਕੇ ਉਹ ਡਿੱਗ ਰਹੀਆਂ। ਸੋ ਇਸ ਦੇ ਲਈ ਲਗਾਤਾਰ ਜਿਹੜੀ ਇੱਕ ਵੈਟਰਨਰੀ ਟੀਮ ਹੈ, ਉਹ ਮੈਂ ਹੋਰ ਡੀਸੀ ਸਾਹਿਬ ਨੂੰ ਕਿਹਾ ਕਿ ਅਸੀਂ ਹੋਰ ਜਿਹੜੀ ਟੀਮ ਭੇਜੋ ਤਾਂ ਕਿ ਸਭ ਤੋਂ ਪਹਿਲਾਂ ਤਾਂ ਇਲਾਜ ਜਿਹੜਾ ਹੈ, ਉਹ ਕਰਵਾਇਆ ਜਾਏ ਔਰ ਇਸ ਤੋਂ ਬਾਅਦ ਡੈਫੀਨਿਟਲੀ ਇਹ ਪੋਸਟਮਾਰਟਮ ਵੀ ਹੋਏਗਾ। ਜ਼ਹਿਰ ਕਿਸ ਕਿਸਮ ਦਾ, ਕੀ ਹੋਇਆ, ਕਿਸ ਤਰ੍ਹਾਂ ਹੋਇਆ, ਪੁਲਿਸ ਵੀ ਆਪਣੀ ਇਨਵੈਸਟੀਗੇਸ਼ਨ ਜਿਹੜੀ ਕਰਨ ਲਈ ਅ, ਪਹੁੰਚ ਗਈ ਹੈ ਤੇ ਜੋ ਵੀ ਕੈਮਰੇ ਤੋਂ ਜੋ ਵੀ ਸਾਨੂੰ ਇਨਪੁਟਸ ਮਿਲੀਆਂ, ਉਹ ਕਰਕੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਏਗੀ। ਮੈਂ ਸਮਝਦਾ ਕਿ ਇਸ ਤੋਂ ਘਿਨਾਉਣੀ ਹਰਕਤ ਜਿਹੜੀ ਹੈ ਉਹ ਹੋ ਨਹੀਂ ਸਕਦੀ। ਸੋ ਅਸੀਂ ਇਹਦੀ ਅ, ਜਿਹੜੀ ਨਿੰਦਾ ਕਰਦੇ ਹਾਂ ਤੇ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਇਸ ਦੀ ਜਿਹੜੀ ਇਨਵੈਸਟੀਗੇਸ਼ਨ ਹੈ ਉਹ ਪੂਰੀ ਅ, ਜਲਦ ਤੋਂ ਜਲਦ ਜਿਹੜੀ ਉਹ ਕਰਵਾਏਗਾ।
ਮੰਦਭਾਗੀ ਘਟਨਾ, ਗਊਸ਼ਾਲਾ ਵਿੱਚ ਕੁਝ ਸ਼ਰਾਰਤੀ ਤੱਤਵਾਂ ਨੇ ਜ਼ਹਿਰ ਦੇ ਕੇ ਗਊਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਬਾਰਾਂ ਪੰਦਰਾਂ ਗਊਆਂ ਮਰ ਚੁੱਕੀਆਂ ਨੇ ਔਰ ਬਾਕੀ ਦਾ ਇਲਾਜ ਚੱਲ ਰਿਹਾ ਹੈ। ਬਹੁਤ ਮੰਦਭਾਗੀ, ਬਹੁਤ ਹੀ ਮਾੜੀ ਘਟਨਾ ਕਿ ਸ਼ਹਿਰ ਵਿੱਚ, ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਜਿਹੜੀ ਵਿਗੜੀ ਸਥਿਤੀ ਹੈ, ਉਹਦਾ ਨਤੀਜਾ ਹੈ। ਕਿਸੇ ਨੂੰ ਡਰ ਨਹੀਂ, ਕਿਸੇ ਨੂੰ ਖੌਫ ਨਹੀਂ, ਕੋਈ ਵੀ ਕੁਝ ਕਰਨ ਨੂੰ ਤਿਆਰ ਹੋ ਕਰ ਸਕਦਾ ਔਰ ਸਰਕਾਰ ਬਿਲਕੁਲ ਚੁੱਪ ਕਰਕੇ ਬੈਠੀ ਹੈ। ਸਰਕਾਰ ਦੀ ਫੇਲਰ ਦੀ ਨਿਸ਼ਾਨੀ ਹੈ, ਲਾਅ ਐਂਡ ਆਰਡਰ the failure ਦੀ ਨਿਸ਼ਾਨੀ ਹੈ। ਸਾਨੂੰ ਸਾਰਿਆਂ ਨੂੰ ਗਊ ਮਾਤਾ ਦੀ ਰੱਖਿਆ ਲਈ ਕੁਝ ਵੀ ਕਰਨਾ ਹੋਵੇ ਕਰਨਾ ਚਾਹੀਦਾ ਔਰ ਸਰਕਾਰ ਨੂੰ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਦਿਆਂ ਇਹੋ ਜਿਹੇ ਬਹੁਤ ਜਲਦੀ ਤੋਂ ਜਲਦੀ ਜਿਨ੍ਹਾਂ ਨੇ ਕਾਰਾ ਕੀਤਾ, ਉਹਨੂੰ ਗ੍ਰਿਫਤਾਰ ਕਰਕੇ ਉਹਨੂੰ ਦੋਸ਼ੀਆਂ ਨੂੰ ਸਜ਼ਾ ਦੇਣੀ ਚਾਹੀਦੀ।
ਸਰ, ਡਾਕਟਰਾਂ ਨੇ ਕੁਛ ਬਤਾਇਆ ਨਹੀਂ ਜਿਹੜਾ ਕਿਸ ਚੀਜ਼ ਨਾਲ ਇਹ ਹੋਇਆ?
ਡਾਕਟਰ ਤਾਂ ਆਪਣੇ ਕੋਲ ਲੱਗੇ ਹੋਏ ਨੇ ਇਲਾਜ ਕਰਨ ਦੇ ਵਿੱਚ। ਇਹਦਾ ਇਨਵੈਸਟੀਗੇਸ਼ਨ ਦਾ ਰਿਜ਼ਲਟ ਦਾ ਪਤਾ ਲੱਗੇਗਾ ਕੀ ਹੈ। ਡਾਕਟਰ ਇੱਥੇ ਮੌਕੇ ਤੇ ਆਏ ਹੋਏ ਨੇ ਔਰ ਪ੍ਰਸ਼ਾਸਨ ਨੂੰ ਚਾਹੀਦਾ ਬਹੁਤ ਜ਼ਿਆਦਾ ਇਹਤਿਆਤ ਵਰਤੇ ਔਰ ਜਿਸ ਗੱਲ ਇਸ ਦੇ ਵਿੱਚ ਸਰਕਾਰ ਦੀ ਅੱਜ ਫੇਲਰ ਹੈ, ਸਰਕਾਰ ਦੀ ਫੇਲਰ ਕਰਕੇ ਇਸ ਤਰ੍ਹਾਂ ਦੀ ਘਟਨਾਵਾਂ ਹੁੰਦੀਆਂ। ਸਰਕਾਰ ਨੂੰ ਚਾਹੀਦਾ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰੇ।
ਹਾਂਜੀ ਸਰ, ਤੁਸੀਂ ਮੌਕੇ ਤੇ ਆਏ ਆ, ਕੀ ਦੇਖਿਆ ਅੱਜ ਮਾਮਲਾ ਪੂਰਾ ਕੀ?
ਜਿਸ ਤਰ੍ਹਾਂ ਕਿ ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਜਿਹਦੇ ਵਿੱਚ ਆਪਾਂ ਦੇਖਿਆ ਕਿ ਲਗਭਗ ਜਿਹੜੇ ਦਸ ਗਊ ਮਾਤਾ ਦੀਆਂ ਜਿਹੜੀ ਹੱਤਿਆ ਹੋਈ ਹੈਗੀ ਔਰ ਇਹਦੇ ਵਿੱਚ ਜਿਹੜੇ ਬਾਕੀ ਤਿੰਨ ਚਾਰ ਜਿਹੜੀਆਂ ਬਹੁਤ ਸੀਰੀਅਸ ਹੈਗੀਆਂ, ਇਸ ਕਰਕੇ ਲੱਗਦਾ ਕਿਸੇ ਨਾ ਕਿਸੇ ਸ਼ਰਾਰਤੀ ਅਨਸਰ ਦੀ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈਗਾ। ਇਸ ਕਰਕੇ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਇੱਥੇ ਆ ਕੇ ਜਿੰਨੀਆਂ ਵੀ ਜਿਹੜੇ ਬਾਕੀ ਜਿਹੜੀਆਂ ਬਿਮਾਰ ਹੈਗੀਆਂ ਜਾਂ ਸੀਰੀਅਸ ਹੈਗੀਆਂ, ਉਹਨਾਂ ਦੀ ਵੱਧ ਤੋਂ ਵੱਧ ਜਾਨ ਬਚਾਈ ਜਾਵੇ। ਮੈਂ ਡੀ ਸਾਹਿਬ ਨਾਲ ਵੀ ਗੱਲ ਕੀਤੀ ਹੈਗੀ, ਉਹਨਾਂ ਨੂੰ ਬੇਨਤੀ ਰਿਕੁਐਸਟ ਕੀਤੀ ਹੈ ਕਿ ਨਾਲ ਦੇ ਜਿਹੜੇ ਐਡਜੋਇਨਿੰਗ ਜ਼ਿਲ੍ਹੇ ਹੈਗੇ ਆ, ਬੇਸ਼ੱਕ ਸਾਡੇ ਕੋਲ ਇੱਥੇ ਮੈਨ ਪਾਵਰ ਘੱਟ ਹੈ, ਤਾਂ ਐਡਜੋਇਨਿੰਗ ਜ਼ਿਲ੍ਹਿਆਂ ਤੋਂ ਜਿਹੜੀ ਹੈਗੀ ਮੰਗਾ ਲਈ ਜਾਵੇ। ਐਡੀਸ਼ਨਲ ਜਿਹੜੀ ਟੀਮਸ ਜਿਹੜੀਆਂ ਡਾਕਟਰਸ ਦੀਆਂ ਐਨੀਮਲ ਹਸਬੈਂਡਰੀ ਡਿਪਾਰਟਮੈਂਟ ਦੀਆਂ, ਉਹ ਮੰਗਾ ਲਈਆਂ ਜਾਣ ਤਾਂ ਜੋ ਜਿਨ੍ਹਾਂ ਦੀ ਜਾਨ ਬੇਜ਼ੁਬਾਨ, ਇਹਨਾਂ ਦੇ ਗਊ ਮਾਤਾ ਦੀ ਜਿਹੜੀ ਜਾਨ ਬਚਾਈ ਜਾ ਸਕੇ। ਤੇ ਨਾਲ ਹੀ ਸਰਕਾਰ ਨੂੰ ਚਾਹੀਦਾ ਹੈਗਾ ਕਿ ਖਾਸ ਕਰਕੇ ਲੋਕਲ ਐਡਮਿਨਿਸਟ੍ਰੇਸ਼ਨ ਨੂੰ ਕਿ ਜੋ ਵੀ ਗਲਤ ਅਨਸਰ ਹੈਗੇ, ਉਹਨਾਂ ਦੀ ਜਲਦੀ ਤੋਂ ਜਲਦੀ ਸ਼ਨਾਖਤ ਕਰਕੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਕਿਉਂਕਿ ਇਹ ਪੰਜਾਬ ਸਾਡੇ ਸਾਰੇ ਪੰਜਾਬੀਆਂ ਤੇ ਕਲੰਕ ਹੈਗਾ। ਜਿੱਥੇ ਅਸੀਂ ਗਊ ਮਾਤਾ ਦੀ ਇੰਨੀ ਪੂਜਾ ਕਰਦੇ ਹੈਗੇ, ਜਿੱਥੇ ਉਹਨਾਂ ਨੂੰ ਇੰਨਾ ਅਸੀਂ ਉੱਚ ਸਥਾਨ ਦਿੰਦੇ ਹਾਂ, ਉੱਥੇ ਇਹੋ ਜਿਹੇ ਅਨਸਰ ਵੀ ਹੈਗੇ ਜਿਹੜੇ ਕਿ ਇਸ ਤਰ੍ਹਾਂ ਦੀ ਘਟਨਾ ਨੂੰ ਘਟਨਾ ਨੂੰ ਅੰਜਾਮ ਦਿੰਦੇ। ਔਰ ਇਹਦਾ ਮਕਸਦ ਇੱਕੋ ਹੀ ਇੱਕ ਹੈ ਕਿ ਪੰਜਾਬ ਵਿੱਚ ਔਰ ਖਾਸ ਕਰਕੇ ਫਗਵਾੜੇ ਵਿੱਚ ਮਾਹੌਲ ਖਰਾਬ ਕਰਨਾ, ਕਿਉਂਕਿ ਜੇਕਰ ਦੇਖੀਏ ਤਾਂ ਆਪਾਂ ਅੱਜ ਹੀ ਜਿਹੜੀਆਂ ਹੈਗੀਆਂ ਇਲੈਕਸ਼ਨਸ ਡਿਕਲੇਅਰ ਹੋਈਆਂ, ਤਾਂ ਇਹਦੇ ਵਿੱਚ ਲੱਗਦਾ ਕਿ ਕੋਈ ਅਨਸਰ ਜਿਹੜੇ ਅਜਿਹੇ ਹੈਗੇ ਜਿਹੜੇ ਕਿ ਚਾਹੁੰਦੇ ਹੈਗੇ ਕਿ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ ਔਰ ਇਲੈਕਸ਼ਨਸ ਨਾ ਹੋਣ ਦਿੱਤੀਆਂ ਜਾਣ। ਇਸ ਕਰਕੇ ਸਰਕਾਰ ਨੂੰ ਜਲਦੀ ਤੋਂ ਜਲਦੀ ਜਿਹੜਾ ਹੈਗਾ ਸਭ ਤੋਂ ਪਹਿਲਾਂ ਇਹਨਾਂ ਲਾਅ ਟੋਟਲੀ ਜਿਹੜਾ ਬਹੁਤ ਜਲਦੀ ਤੋਂ ਜਲਦੀ ਜਿਹੜੀ ਰਾਹਤ ਦਿੱਤੀ ਜਾਵੇ, ਉਹਨਾਂ ਦਾ ਜਿੰਨਾ ਵੀ ਇਲਾਜ ਹੈਗਾ ਜਿਹੜਾ ਕਰਾਇਆ ਜਾਵੇ ਤੇ ਉਸ ਦੇ ਨਾਲ ਹੀ ਜਿਹੜੇ ਹੈਗੇ ਗਲਤ ਅਨਸਰ ਹੈਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ, ਜਿੱਦਾਂ ਆਉਣ ਵਾਲੇ ਸਮੇਂ ਕੁਝ ਦਿਨਾਂ ਦੀ ਇਲੈਕਸ਼ਨ ਆ ਰਹੇ ਐਮਸੀ ਦੇ, ਕਾਰਪੋਰੇਸ਼ਨ ਦੇ, ਕਿਸ ਤਰ੍ਹਾਂ ਦੇਖਦੇ ਹੋ, ਉਹਦੇ ਪਿੱਛੇ ਕੋਈ ਰਾਜ ਹੈ ਕੋਈ?
ਮੈਂ ਉਹੀ ਕਹਿ ਰਿਹਾ ਹੈਗਾ ਕਿ ਕੋਈ ਨਾ ਕੋਈ ਇਹੋ ਜਿਹਾ ਅਜਿਹਾ ਕੋਈ ਅਨਸਰ ਹੈਗੇ ਜਿਹੜੇ ਕਿ ਚਾਹੁੰਦੇ ਹੈਗੇ ਕਿ ਇਲੈਕਸ਼ਨਸ ਨਾ ਹੋਣ ਅਤੇ ਨਾਲ ਹੀ ਪੰਜਾਬ ਦੇ ਵਿੱਚ ਜਿਹੜਾ ਮਾਹੌਲ ਖਰਾਬ ਕੀਤਾ ਜਾਵੇ, ਕਿਉਂਕਿ ਅੱਜ ਦੇਖੀਏ ਤਾਂ ਪੰਜਾਬ ਵਿੱਚ ਜਿਹੜਾ ਹੈਗਾ ਮਾਹੌਲ ਕਾਫੀ ਖਰਾਬ ਹੈਗਾ, ਬਹੁਤ ਵਾਰਦਾਤਾਂ ਹੁੰਦੀਆਂ ਹੈਗੀਆਂ, ਪਰ ਉਹ ਵਾਰਦਾਤਾਂ ਅਲੱਗ ਹੈ, ਪਰ ਆਹ ਜਿਹੜੀ ਵਾਰਦਾਤ ਹੈਗੀ ਆ ਇਹਨੂੰ ਸ਼ਬਦਾਂ ਵਿੱਚ ਬਿਆਨ ਕਰਨਾ ਬਹੁਤ ਮੁਸ਼ਕਲ ਹੈ, ਕਿਉਂਕਿ ਬੇਜ਼ੁਬਾਨ ਇਸ ਤਰ੍ਹਾਂ ਪਸ਼ੂਆਂ ਨੂੰ ਜਾਂ ਪੰਛੀਆਂ ਨੂੰ, ਕਿਸੇ ਨੂੰ ਵੀ ਜਿਹਨੂੰ ਕਿ ਬੇਜ਼ੁਬਾਨ ਜਿਹੜੇ ਹੈਗੇ ਨੇ, ਉਹਨਾਂ ਦੀ ਇਸ ਤਰ੍ਹਾਂ ਦੀ ਜਿਹੜਾ ਹੈਗਾ ਉਹਨਾਂ ਨੂੰ ਅੰਜਾਮ ਦੇਣਾ ਜਿਹੜਾ ਹੈਗਾ ਉਹ ਮੰਦਭਾਗੀ ਘਟਨਾ ਹੈਗੀ ਹੈ। ਤਾਂ ਮੈਂ ਸਾਰੇ ਹੀ ਫਗਵਾੜਾ ਵਾਸੀਆਂ ਵੱਲੋਂ ਅ, ਜਿੱਥੇ ਇਹਨਾਂ ਨੂੰ ਸ਼ਰ- ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ, ਉੱਥੇ ਨਾਲ ਹੀ ਜਿਹੜਾ ਹੈਗਾ ਸਾਰੇ ਫਗਵਾੜਾ ਵਾਸੀਆਂ ਨੂੰ ਇਹ ਵੀ ਬੇਨਤੀ ਕਰਦਾ ਕਿ ਇਸ ਮੁਸ਼ਕਲ ਸਮੇਂ ਵਿੱਚ, ਕਿਉਂਕਿ ਗਲਤ ਅਨਸਰ ਮਾਹੌਲ ਖਰਾਬ ਕਰਨਾ ਚਾਹੁੰਦਾ, ਸਾਨੂੰ ਆਪਸੀ ਭਾਈਚਾਰਾ ਵੀ ਬਣਾ ਕੇ ਰੱਖਣਾ ਔਰ ਸ਼ਾਂਤੀਪੂਰਵਕ ਜਿਹੜਾ ਹੈਗਾ ਐਡਮਿਨਿਸਟ੍ਰੇਸ਼ਨ ਦਾ ਸਹਿਯੋਗ ਕਰਕੇ ਜਿਹੜੇ ਗਲਤ ਅਨਸਰ ਹੈਗੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਨ ਲਈ ਅੰਜਾਮ ਦੇਣਾ।
ਹਾਂਜੀ ਪੰਕਜ ਜੀ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਅੱਜ ਤੁਹਾਡੇ ਸਾਹਮਣੇ ਹਾਲਾਤ ਦੇਖ ਲਓ ਜੀ, ਜਿਹੜੇ ਗਲਤ ਕੰਮ ਹੋਇਆ ਅੱਜ ਗਊਸ਼ਾਲਾ ਦੇ ਵਿੱਚ, ਰੋੜਾ ਤਲਾਅ ਦੇ ਵਿੱਚ, ਇਹ ਕਿਸੇ ਨੇ ਨਜਾਇਜ਼ ਕੰਮ ਕੀਤਾ। ਜਿਹੜੀ ਗਊ ਜੇ ਜਵਾਨ ਜਿਹੜੀ ਗਾਵਾਂ ਸਾਡੀਆਂ ਮਾਰੀਆਂ, ਇਹ ਬਹੁਤ ਮਾੜੀ ਗੱਲ ਆ ਇਹ। ਔਰ ਇਹ ਕੋਈ ਸ਼ਾਤਰ ਹੈ ਜਿਹੜਾ ਇੱਕ ਚਾਹੁੰਦਾ ਹੋ ਕਿ ਮਾਹੌਲ ਖਰਾਬ ਹੋਣਾ ਚਾਹੁੰਦਾ ਚਾਹੁੰਦਾ ਹੋਊਗਾ ਜਾਂ ਉਹਦੇ ਚ ਕੀ ਇਹ ਸਮਝ ਲੱਗ ਰਹੀ ਹੈ। ਅਸੀਂ ਇਹ ਕੈਮਰਾ ਖੋਲ ਰਹੇ ਹਾਂ, ਕੈਮਰੇ 'ਚ ਪਤਾ ਲੱਗ ਜਾਵੇ। ਅਸੀਂ ਉਹ ਚਾਹੁੰਦੇ ਹਾਂ ਕੋਈ ਸਖਤ ਤੋਂ ਸਜ਼ਾ ਦਿੱਤੀ ਜਾਵੇ, ਕਿਉਂਕਿ ਬੇਜ਼ਬਾਨ ਨੂੰ ਜ਼ਹਿਰ ਦੇਣੀ ਬਹੁਤ ਵੱਡੀ ਪਾਪ ਆ ਇਹ। ਔਰ ਅਸੀਂ ਇਹ ਮੰਗ ਕਰਦੇ ਹਾਂ ਔਰ ਬਾਕੀ ਜਿੰਨੇ ਸਾਡੇ ਸਾਰੇ ਭਰਾ ਨੂੰ ਇਹ ਕਹਿਣਾ ਚਾਹੁੰਦਾ ਕਿ ਇਹਦੇ ਬਾਰੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਬੰਦਾ ਜਲਦ ਤੋਂ ਜਲਦ ਫੜਿਆ ਜਾਵੇ। ਜੈ ਸ਼੍ਰੀ ਰਾਮ।